ਇਹ ਜਿਹੜੀ ਗੱਡੀ ਹੈ, ਇਹ ਗੱਡੀ ਬੱਡੂ ਵਾਲੇ ਦੇ ਵਿੱਚ ਹੈ। ਇਹ ਜੋ ਤੁਸੀਂ ਗੱਡੀ ਦੇ ਨਾਲ ਨਾਲ ਤਸਵੀਰਾਂ ਦੇਖ ਰਹੇ ਹੋ, ਇਸ ਗੱਡੀ ਵਿੱਚ ਕੋਈ ਬਰਾਤ ਨਹੀਂ ਹੈ, ਨਾ ਹੀ ਕੋਈ ਸਵਾਰੀਆਂ ਢੋਣ ਵਾਲੀ ਹੈ, ਨਾ ਹੀ ਕਿਸੇ ਦੇ ਘਰ ਦੀ ਗੱਡੀ ਹੈ। ਇਸ ਗੱਡੀ ਦੇ ਵਿੱਚ ਲੁਟੇਰੇ ਨੇ, ਡਾਕੂ ਨੇ। ਇਸ ਗੱਡੀ ਦੇ ਵਿੱਚ ਜਿਹੜੇ ਬੈਠੇ ਹੋਏ ਨੇ, ਉਹਨਾਂ ਦੇ ਕੋਲ ਹਥਿਆਰ ਨੇ, ਪਿਸਟਲ ਨੇ। ਇਹ ਜਿਹੜੀ ਵਾਰਦਾਤ ਹੈ, ਇਹ ਧਰਮਕੋਟ ਦੇ ਪਿੰਡ ਬੱਡੂ ਵਾਲੇ ਦੇ ਵਿੱਚ ਵਾਪਰੀ ਹੈ। ਧਰਮਕੋਟ ਦੇ ਪਿੰਡ ਬੱਡੂ ਵਾਲੇ ਦੇ ਵਿੱਚ ਐਨ ਆਰ ਆਈ ਬਾਹਰੋਂ ਆਇਆ ਸੀ ਮੁੰਡਾ ਰਾਮ ਸਿੰਘ ਆਇਆ ਸੀ ਤੇ ਉਹਦੇ ਗਲ ਦੇ ਵਿੱਚ ਮੋਟੀ ਚੈਨੀ ਪਾਈ ਸੀ ਤੇ ਹੱਥ ਦੇ ਵਿੱਚ ਮੋਟਾ ਕੜਾ ਪਾਇਆ ਸੀ। ਲਗਭਗ ਛੇ ਤੋਲੇ ਦਾ ਕੜਾ ਸੀ ਤੇ ਪੰਜ ਛੇ ਤੋਲੇ ਦੀ ਚੈਨੀ ਸੀ। ਲਗਭਗ ਗਿਆਰਾਂ ਬਾਰਾਂ ਤੋਲੇ ਸੋਨਾ ਸੀ, ਜਿਨ੍ਹਾਂ ਦੀ ਲ- ਲਗਭਗ ਜਿਹੜੀ ਕੀਮਤ ਹੈ ਪੰਦਰਾਂ ਲੱਖ ਤੋਂ ਸੋਲਾਂ ਲੱਖ ਰੁਪਏ ਬਣਦੀ ਹੈ ਅੱਜ ਦੀ ਕੀਮਤ ਦੇ ਵਿੱਚ। ਇਹ N R I Ram Singh ਆ ਜਿਹੜਾ, ਉਹਨਾਂ ਦੇ ਪੁਰਖਿਆਂ ਦੀ ਉੱਥੇ ਜਗ੍ਹਾ ਬਣੀ ਹੋਈ ਹੈ। ਜਦੋਂ ਆਪਾਂ ਬੱਡੂ ਵਾਲੇ ਤੋਂ ਪਰੋਜ ਵਾਲੇ ਨੂੰ ਜਾਂਦੇ ਆ, ਬੱਡੂ ਦੇ ਨਿਕਲਦੇ ਸਾਰੀ ਛੱਪੜ ਦੇ ਕੋਲ ਉਹਨਾਂ ਦੇ ਪੁਰਖਿਆਂ ਦੀ ਜਗ੍ਹਾ ਬਣੀ ਹੋਈ ਹੈ। ਉੱਥੇ ਜਗ੍ਹਾ ਤੇ ਮੱਥਾ ਟੇਕਣ ਦੇ ਲਈ ਐਨ ਆਰ ਆਈ ਜਾਂਦਾ ਹੈ, ਉੱਥੇ ਮੱਥਾ ਟੇਕਣ ਦੇ ਲਈ ਜਾਂਦਾ ਹੈ ਤੇ ਉੱਥੇ ਸਫਾਈ ਕਰਨ ਲੱਗ ਪੈਂਦਾ ਹੈ ਤੇ ਪਿੱਛੋਂ ਕਾਰ ਆ ਜਾਂਦੀ ਹੈ। ਕਾਰ ਰੁਕਦੀ ਹੈ ਕੋਲ ਤੇ ਉਸਨੇ ਸੋਚਿਆ ਕਿ ਮੈਨੂੰ ਮਿਲਣ ਆਇਆ ਹੋਣਾ ਕੋਈ ਜਾਂ ਮੱਥਾ ਟੇਕਣ ਆਇਆ ਹੋਵੇਗਾ। ਐਨ ਆਰ ਆਈ ਦੇ ਕੋਲ ਆਏ ਤਾਂ ਕੱਢ ਕੇ ਪਿਸਟਲ ਉਹਦੀ ਹਿੱਕ ਦੇ ਵਿੱਚ ਲਾ ਦਿੱਤਾ। ਕਹਿੰਦੇ ਚੁੱਪ ਕਰਕੇ ਜਿਹੜੀ ਮੋਟੀ ਚੈਨੀ ਪਾਈ ਹੋਈ ਹੈ ਉਹ ਵੀ ਲਾਹ ਦੇ ਤੇ ਜਿਹੜਾ ਕੜਾ ਮੋਟਾ ਪਾਇਆ ਉਹ ਵੀ ਲਾਹ ਦੇ। ਪੰਜ ਛੇ ਤੋਲੇ ਦਾ ਕੜਾ ਸੀ, ਪੰਜ ਛੇ ਤੋਲੇ ਦੀ ਚੈਨੀ ਸੀ। ਧਰਮਕੋਟ ਦੇ ਵਿੱਚ ਇਹ ਘਟਨਾ ਵਾਪਰੀ ਆ। ਇਹ ਵੱਡੀ ਲੁੱਟ ਹੈ ਜਿਹੜੀ ਇਹ ਧਰਮਕੋਟ ਦੇ ਪਿੰਡ ਬੱਡੂ ਵਾਲੇ ਦੇ ਵਿੱਚ ਹੋਈ ਹੈ। ਉਹਨੂੰ ਕਹਿੰਦੇ ਸਾਰਾ ਕੁਝ ਉਤਾਰ ਦੇ, ਜੇਕਰ ਰੌਲਾ ਪਾਇਆ ਤਾਂ ਤੈਨੂੰ ਇੱਥੇ ਹੀ ਮਾਰ ਦਾਂਗੇ, ਗੋਲੀ ਚਲਾਉਣ ਲੱਗਿਆ ਅਸੀਂ ਮਿੰਟ ਨਹੀਂ ਲਾਉਣਾ, ਤੇ ਫਟਾਫਟ ਸਾਨੂੰ ਇਹ ਸਮਾਨ ਦੇ ਦੇ, ਤੇਰੀ ਜਾਨ ਬਖਸ਼ ਦਿੰਨੇ ਆ, ਚੁੱਪ ਕਰ ਜਾ, ਜਿੰਨੀ ਦੂਰ ਤੱਕ ਅਸੀਂ ਦੂਰ ਤੱਕ ਨਾ ਜਾਈਏ ਰੌਲਾ ਨਹੀਂ ਪਾਉਣਾਗਾ। ਇਹ ਗੱਲਾਂ ਕਹਿ ਕੇ ਜਿਹੜੇ ਲੁਟੇਰੇ ਸੀ ਉਹਨਾਂ ਨੇ ਲੁੱਟ ਲਿਆ। ਲੁੱਟ ਕੇ ਉਹ ਫਰਾਰ ਹੋ ਗਏ, ਜਿਹੜੀ ਇਸ ਗੱਡੀ ਦੇ ਵਿੱਚ ਫਰਾਰ ਹੋ ਗਏ। ਜਦੋਂ ਅਸੀਂ ਐਸਐਚਓ ਗੁਰਮੇਲ ਸਿੰਘ ਧਰਮਕੋਟ ਦੇ ਕੋਲ ਪਹੁੰਚੇ ਤਾਂ ਆਖਰ ਇਹ ਵਾਰਦਾਤ ਵਾਪਰੀ ਨੂੰ ਤੀਜਾ ਦਿਨ ਹੈ ਤੇ ਚੋਰ ਫੜੇ ਕਿਉਂ ਨਹੀਂ ਗਏ, ਡਾਕੂ ਲੁਟੇਰੇ ਫੜੇ ਕਿਉਂ ਨਹੀਂ ਗਏ, ਕਿ ਐਸਐਚਓ ਦਾ ਕੀ ਬਿਆਨ ਸੀ, ਆਓ ਸੁਣਦੇ ਹਾਂ।
ਸਰ, ਜਿਹੜੀ ਕੱਲ ਬੱਡੂ ਵਾਲੇ ਲੁੱਟ ਖੋਹ ਹੋਈ ਆ, ਉਹ ਕੀ ਮਾਮਲਾ ਜੀ?
ਹਾਂਜੀ, ਸਾਨੂੰ ਕੱਲ੍ਹ ਮਿਤੀ ਸੋਲਾਂ ਗਿਆਰਾਂ ਪੱਚੀ ਨੂੰ ਇਤਲਾਹ ਮਿਲੀ ਸੀਗੀ ਕਿ ਰਾਮ ਸਿੰਘ ਪੁੱਤਰ ਅਮਰਜੀਤ ਸਿੰਘ ਪਿੰਡ ਬੱਡੂਵਾਲ, ਜੋ ਕਿ ਵੀਹ ਕੁ ਦਿਨ ਪਹਿਲਾਂ ਬਾਹਰੋਂ ਵਿਦੇਸ਼ ਚੋਂ ਆਇਆ ਸੀਗਾ ਤੇ ਫਿਰੋਜ਼ਵਾਲ ਬਾਡਾ ਦੇ ਰਸਤੇ ਤੇ ਆਪਣੇ ਵੱਡ ਵਡੇਰਿਆਂ ਦੀ ਜਗ੍ਹਾ ਤੇ ਸਾਫ਼ ਸਫਾਈ ਕਰ ਰਿਹਾ ਸੀ। ਉਹਦੇ ਕੋਲੇ ਦੋ ਬੰਦੇ ਨਾਮਲੂਮ ਜਿਹੜੇ ਆ ਹੋਂਡਾ ਸਿਟੀ ਕਾਰ ਤੇ ਆਏ ਸੀ। ਪਹਿਲਾਂ ਉਹਨਾਂ ਰਸਤਾ ਪੁੱਛਿਆ, ਅੱਗੇ ਜਾ ਕੇ ਫਿਰ ਵਾਪਸ ਮੁੜ ਕੇ ਆ ਕੇ ਉਹਦੇ ਕੋਲੋਂ ਦੋ ਮੋਬਾਈਲ ਫੋਨ ਤੇ ਇੱਕ ਚੈਨ ਸੋਨਾ, ਇੱਕ ਕੜਾ ਸੋਨਾ ਜਿਹੜੇ ਆ ਉਹ ਖੋਹ ਕੇ ਲੈ ਗਏ।
ਕੀ ਕੀ ਜਿਹੜੀ ਅਹ, ਕਿਸ ਮਨਸ਼ਾ ਦੇ ਨਾਲ ਵਾਰਦਾਤ ਨੂੰ ਅੰਦ- ਅੰਜਾਮ ਦੇਣ ਆਏ ਸੀ ਜਾਂ ਉਹਦੇ ਕੋਈ ਕੁੱਟਮਾਰ ਵੀ ਕਰਕੇ ਗਏ ਸੱਟਾਂ ਦੇ?
ਨਹੀਂ, ਕੁੱਟਮਾਰ ਕੋਈ ਨਹੀਂ ਕੀਤੀ ਜੀ। ਵਾਰਦਾਤ ਮਨਸ਼ਾ ਤਾਂ ਇਹੀ ਸੀ, ਉਹਨਾਂ ਦੇ ਚੈਨੀ ਤੇ ਕੜਾ ਪਾਇਆ ਸੀ, ਉਹਨਾਂ ਨੇ ਦੇਖ ਲਿਆ ਤੇ ਦੇਖ ਕੇ ਖੋਹ ਕੇ ਲੈ ਗਏ। ਅਸੀਂ ਗੱਡੀ ਦਾ ਜਿਹੜਾ ਨੰਬਰ ਵੀ ਟਰੇਸ ਕਰ ਲਿਆ ਤੇ ਗੱਡੀ ਤੇ ਦੋਸ਼ੀਆਂ ਨੂੰ ਜਲਦੀ ਫੜ ਲਾਂਗੇ। ਇਹਦੇ ਬਾਰੇ ਅਸੀਂ ਸੀਸੀਟੀਵੀ ਕੈਮਰੇ ਤੇ ਹੋਰ ਜਿਹੜੀ ਟੈਕਨੀਕਲ ਐਵੀਡੈਂਸ ਉਹ ਕਲੈਕਟ ਕਰ ਰਹੇ ਹਾਂ।
ਉਹਨਾਂ
ਸਰ, ਕਹਿੰਦੇ ਵੀ ਦ- ਨਜਾਇਜ਼ ਅਸਲਾ ਦਿਖਾ ਕੇ ਜਿਹੜੀ ਲੁੱਟ ਖੋਹ ਕੀਤੀ ਗਈ ਆ।
ਹਾਂਜੀ, ਅਸਲਾ ਦਿਖਾਇਆ ਸੀ ਜੀ, ਬਿਲਕੁਲ ਦਿਖਾਇਆ ਸੀ।
ਉਹਦੇ ਸਬੰਧ ਦੇ ਵਿੱਚ ਕੋਈ ਦੋਸ਼ੀ ਵੀ ਕੋਈ ਤੁਸੀਂ ਅਹ, ਲਿਆਏ ਪੁੱਛਗਿੱਛ ਕਰਨ ਲਈ ਜੀ?
ਅਰੈਸਟ ਹੋਈ ਹੈ ਜੀ ਕਿਸੇ ਦੀ?
ਨਹੀਂ, ਦੋਸ਼ੀ ਨਹੀਂ ਫੜਿਆ ਗਿਆ ਕੋਈ। ਸ਼ੱਕੀ ਬੰਦੇ ਜਿਹੜੇ ਆ ਅਸੀਂ ਉਹ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਤੇ
ਸ਼ੱਕੀ ਬੰਦੇ ਕਿੰਨੇ ਲੈ ਕੇ ਆਏ ਜੀ? ਉਹ ਕਿਹੜੇ ਕਿਹੜੇ ਪਿੰਡ ਦੇ?
ਬਸ ਦੋ ਤਿੰਨ, ਨਹੀਂ ਉਹ ਪਿੰਡ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ। ਸ਼ੱਕੀ ਬੰਦੇ ਦੋ ਤਿੰਨ ਅਸੀਂ ਰਾਉਂਡ ਅਪ ਕੀਤੇ ਆ, ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਕਦੋਂ ਤੱਕ ਮਾਮਲਾ ਟਰੇਸ ਹੋ ਜਾਏਗਾ ਜੀ?
ਬਸ ਜਲਦੀ ਕਰ ਲਾਂਗੇ ਜੀ, ਸਾਡੀ ਕੋਸ਼ਿਸ਼ ਹੈ ਜਲਦੀ ਤੋਂ ਜਲਦੀ ਉਹਨੂੰ ਟਰੇਸ ਕੀਤਾ ਜਾਵੇ।
ਸਰ।
ਸੀਸੀਟੀਵੀ ਫੁਟੇਜ ਜਿਹੜੀ ਆਈ ਸੀ ਕਾਰ ਦੀ ਜੀ, ਉਹ ਵੀ ਵੈਰੀਫਾਈ ਕੀਤੀ ਗਈ ਨੰਬਰ?
ਜੀ ਜੀ ਬਿਲਕੁਲ ਜੀ, ਬਿਲਕੁਲ। ਤਾਂ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਇਹਦਾ ਨੰਬਰ ਟਰੇਸ ਕਰ ਲਿਆ, ਪਰ ਇਹ ਜਿਹੜੇ ਅਸਲ ਮਾਲਕ ਹੈ, ਅਸਲ ਗੱਡੀ ਇਸ ਨੰਬਰ ਦੀ ਹੈ, ਉਹ ਘਰੇ ਖੜ੍ਹੀ ਹੈ ਉਹਨਾਂ ਦੇ ਕੋਲ। ਇਹ ਕਿਸੇ ਬੰਦੇ ਨੇ ਗੱਡੀ ਦਾ ਗਲਤ ਨੰਬਰ ਯੂਜ਼ ਕੀਤਾ ਹੈ, ਵੀ ਡੁਪਲੀਕੇਟ ਨੰਬਰ ਲਾ ਕੇ ਜਿਹੜੀ ਆ ਉਹ ਵਾਰਦਾਤ ਕੀਤੀ ਗਈ ਹੈ।
ਜਾਣੀ ਕਿ ਅੰਜਾਮ ਦਿੱਤਾ, ਠੀਕ।
ਤਾਂ।